7 8 ਕਮਰੇ ਪਏ ਹੋਏ ਸੀ ਇਹ ਬੜਾ ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਡਰੱਗਸ ਦਾ ਰੋਟੀਸ਼ਨਾ ਇਹ ਕਾਫੀ ਬਦਨਾਮ ਏਰੀਆ ਸੀਗਾ ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭਜੇ ਹੋਏ ਆ ਇੱਥੇ 7 2 8 ਰੂਮਸ ਦੇ ਦੋ ਮਕਾਨ ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਜਾਇਜ਼ ਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਆ ਇਹਨਾਂ ਨੂੰ ਪੁਲਿਸ ਸਿਕਿਉਰਿਟੀ ਦੇ ਰਹੇ ਆ ਤੇ ਜੇ ਆਪਾਂ ਵੇਖੀਏ ਇੱਥੇ ਬੜੇ ਪ੍ਰੇਮ ਸਿੰਘ ਛੋਟੀ ਕੌਰ ਅਮਰਪਾਲ ਸਿੰਘ ਸਰਬਜੀਤ ਕੌਰ ਅਮਰਜੀਤ ਕੌਰ ਪਰਮਜੀਤ ਕੌਰ ਅਮਨਦੀਪ ਸਿੰਘ ਇਹਨਾਂ ਟੋਟਲ ਹਰੇਕ ਬੰਦੇ ਤੇ 5 ਤੋਂ 7 ਐਨਡੀਪੀਐਸ ਦੇ ਮਕਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ ਤੇ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਬੀਜਪੀ ਪੰਜਾਬ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਆ ਇਹਨੂੰ ਬੜੀ ਮੁਸਤੈਦੀ ਨਾਲ ਪਟਿਆਲਾ ਪੁਲਿਸ ਜਿਹੜੀ ਨੇਤਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਦੀ ਬ੍ਰੇਕ ਕਰਾਂਗੇ ਅਸੀਂ ਡੀ ਐਡਿਕਸ਼ਨ ਜਿਹੜੇ ਕੀ ਇਸ ਕੋਰਟ ਚ ਪਏ ਹੋਏ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਵੀ ਦਾਖਲ ਕਰਾਵਾਂਗੇ ਉਸ ਤੋਂ ਇਲਾਵਾ ਜੀਨਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਾਂ ਪਿੱਛੇ ਇੱਕ ਵੀ ਸਾਡੇ ਆਏ ਸਾਰਾ ਡਿਮੋਲਿਸ਼ ਕੀਤਾ ਜਾ ਰਿਹਾ ਆ ਤੇ ਰੋਟੀਸ਼ਣਾ ਦੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ ਵੈਲਕਮ ਕੀਤਾ ਜੀ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਕੋਰਟ ਤੋਂ ਕਾਫੀ ਹੱਦ ਤੱਕ ਨੇ ਕੱਲ ਚੁਕਾਤੇ ਅਸੀਂ ਜੋ ਵੀ ਮਾਨਜੋਗ ਸੀਐਮ ਸਾਹਿਬ ਦਾ ਮਾਨਜੋਗ ਡੀਜੀਪੀ ਸਾਹਿਬ ਦਾ ਟੀਚਾ ਹੈ ਇਹ ਦਨਸ਼ਾ ਵਿਰੋਧ ਚ ਉਹਨੂੰ ਪੂਰਾ ਕਰਾਂਗੇ ਕਿੰਨੇ ਕੋਈ ਬੈਟਰੀ ਪਈ ਸਿੱਟੇ ਕੇ ਲਈ ਇੱਥੇ ਦੇਖੋ ਜੀ ਪਟਿਆਲੇ ਚ ਅਸੀਂ ਹੋਰ ਵੀ ਅਜੇ 2-3 ਥਾਵਾਂ ਹੋਰ ਵੀ ਆਇਡੈਂਟੀਫਾਈ ਕੀਤੀਆਂ ਨੇ ਤੇ ਰੋਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ ਚ ਬਦਨਾਮ ਵਿਲੇਜਾਂ ਨੂੰ ਦੱਸੂ ਪਰ ਉਹਨਾਂ ਇੱਥੇ ਤਕਰੀਬਨ ਸਾਰੇ ਨਸ਼ਾ ਦਾਸਕਰ ਆਪ ਦੇ ਘਰਾਂ ਚ ਜਿੰਦਰੇ ਲਾਕੇ ਭਜੇ ਹੋਏ ਸਰ ਤੁਸੀਂ ਪੂਰਾ ਡਿਸਟ੍ਰਿਕਟ ਦੇਖ ਲਿਓ ਕਿੰਨੇ ਘਰ ਨੇ ਜਿਹੜੇ ਹੁਣ ਤੱਕ ਕਟਾਏ ਜਾ ਚੁੱਕੇ ਦੇਖੋ ਜੀ ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲਿਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ ਪਲਾਨ ਕਰਾਂਗੇ ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਨੇ ਨਸ਼ਾ ਤਸਕਰੀ ਕਰਕੇ ਇਸ ਕੋਰਟ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਉਹ ਸਾਰੀ ਬਿਲਡਿੰਗਸ ਅਸੀਂ ਟਾਰਗੇਟ ਰੈਹਾਸ਼ੀ ਬਿਲਡਿੰਗਾਂ ਵੀ ਸੜੋੜ ਕੇ ਜਿਨ੍ਹਾਂ ਜਿਨ੍ਹਾਂ ਨਸ਼ਾ ਉਹ ਸਾਰੀ ਜਾਪਤ ਅਨੁਸਾਰ ਕੀਤੀ ਜਾਊਗੀ ਸਪੈਸ਼ਲ ਇੱਥੇ ਚੌਕੀ ਬਣਾਈ ਗਈ ਸੀ ਇਸ ਗੱਲ ਕਰਕੇ ਵੀ ਇਹ ਪਿੰਨੋ ਨਸ਼ਾ ਵੇਚਦਾ ਪਰ ਫਿਰ ਵੀ ਪਿਛਲੇ ਸਮੇਂ ਤੋਂ ਨਾਲ ਲਗਾਤਾਰ ਇੱਥੇ ਤਸਕਰੀ ਜਾਰੀ ਰਹੀ ਹੈ ਦੇਖੋ ਜੀ ਇਹ ਤੁਸੀਂ ਗਲਤ ਇਨਫੋਰਮੇਸ਼ਨ ਦੇ ਰਹੇ ਹੋ ਇੱਥੇ ਕਈ ਮੁਕੱਦਮੇ ਵੀ ਦਰਜ ਤੇ ਪਿੰਡ ਦੇ ਲੋਕਾਂ ਲੋਕਾਂ ਤੋਂ ਫੀਡਬੈਕ ਜੇ ਲਿਆ ਜਾਵੇ ਤੇ ਬਹੁਤ ਜ਼ਿਆਦਾ ਕੰਟਰੋਲ ਆ ਡਰੱਗਸ ਤੇ